ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸੱਗੀ ਫੁੱਲ ਕਹਾਣੀ ਦਾ ਵਿਸ਼ਾ ਵਸਤੂ ਤੇ ਇਸ ਦੇ ਛੋਟੇ ਕੁਐਸਚਨ ਆਨਸਰ ਤੇ ਸਾਹਿਤਿਕ ਪਰਖ ਕਰਾਂਗੇ। ਹਾਂਜੀ, ਸੱਗੀ ਫੁੱਲ ਕਹਾਣੀ ਗੁਰਦਿਆਲ ਸਿੰਘ ਦੀ ਰਚਨਾ। ਇਸ ਦਾ ਵਿਸ਼ਾ ਪੰਜਾਬ ਦੀ ਨਿਮਣ ਕਿਸਾਨੀ ਦੀਆਂ ਤੰਗੀਆਂ ਤੇ ਤੋਟਾਂ ਦੇ ਕਰਕੇ ਉਹਨਾਂ ਦੀ ਪਛਾਣ ਉਹਨਾਂ ਦੇ ਸਮਾਜਿਕ ਸੱਭਿਆਚਾਰਕ ਪ੍ਰਸੰਗ ਨਾਲ ਜੋੜ ਕੇ ਕਰਵਾਉਣਾ। ਕਿਸਾਨੀ ਨੂੰ ਕਈ ਪਾਸਿਆਂ ਤੋਂ ਮਾਰਾਂ ਪੈਂਦੀਆਂ ਨੇ ਅਤੇ ਪਰਿਵਾਰਕ ਵੰਡ ਨਾਲ ਜ਼ਮੀਨ ਦਾ ਟੁਕੜਿਆਂ ਦੇ ਵਿੱਚ ਵੰਡਿਆ ਜਾਣਾ, ਈਸਰ ਸਿੰਘ ਵਰਗੇ, ਮਤਲਬ ਕਿ ਇਹ 'ਚ ਪਾਤਰ ਆ ਇਹ, ਭਰਾ ਦੇ ਹਿੱਸੇ ਬਹੁਤੀ ਮਾਰੂ ਜ਼ਮੀਨ ਦਾ ਆਉਣਾ ਅਤੇ ਇਕੱਲੇ ਬੰਦੇ ਤੋਂ ਖੇਤੀ ਦਾ ਕੰਮ ਠੀਕ ਤਰ੍ਹਾਂ ਨਾ ਹੋ ਸਕਣਾ ਅਤੇ ਪਹਿਲੇ ਤੋਂ ਹੀ ਚੜ੍ਹੇ ਕਰਜ਼ੇ ਦਾ ਹੋਰ ਵਧੀ ਜਾਣਾ ਨਿਮਣ ਕਿਸਾਨੀ ਦੀਆਂ ਆਮ ਸਮੱਸਿਆਵਾਂ ਨੇ। ਉੱਪਰੋਂ ਭੈਣ ਦੇ ਮੁੰਡੇ ਉੱਤੇ ਨਾਨਕ ਛੱਕ ਲਿਜਾਣ ਦਾ ਬੋਝ ਉਸ ਲਈ ਇੱਕ ਸੰਕਟ ਬਣ ਜਾਂਦਾ। ਮੁੰਨੋ ਲਈ ਵਿਆਹ ਬਹੁਤਾ ਖਰਚ ਕਰਕੇ ਆਪਣੀ ਸ਼ਾਨ ਬਣਾਉਣ ਅਤੇ ਜਠਾਣੀ ਦਾ ਨੱਕ ਵੱਢਣ ਦਾ ਮੌਕਾ। ਮੁੰਨੋ ਕੀ ਉਹਦੀ ਵਾਈਫ ਹੈ, ਅਤੇ ਉਹ ਇਸ ਉਦੇਸ਼ ਲਈ ਆਪਣੀ ਸੱਗੀ ਤੱਕ ਵੇਚ ਦਿੰਦੀ ਆ, ਸੱਗੀ ਫੁੱਲ। ਵਿਆਹ ਵਿੱਚ ਜਦੋਂ ਲੋਕਾਂ ਦੇ ਮੂੰਹੋਂ ਉਹ ਆਪਣੇ ਵੱਲੋਂ ਬਣਵਾਏ ਕਾਂਟੇ ਅਤੇ ਸੁੱਚੇ ਤਿਉਰ ਦੀ ਤਾਰੀਫ ਸੁਣਦੀ ਆ ਤਾਂ ਉਸਦੇ ਪੈਰ ਧਰਤੀ ਉੱਤੇ ਨਹੀਂ ਲੱਗਦੇ। ਉਹ ਖੁਸ਼ੀ ਵਿੱਚ ਗਿੱਧਾ ਪਾਉਂਦੀ ਹੈ, ਨੱਚਦੀ ਹੈ ਅਤੇ ਗਾਉਂਦੀ ਹੈ, ਅਤੇ ਉਸਦੀ ਮਸਤੀ ਅਤੇ ਖੂਬਸੂਰਤੀ ਨੂੰ ਦੇਖ ਕੇ ਇੱਕ ਗੱਭਰੂ ਦੀ ਉਸਦੇ ਕੰਨੀਂ ਇਹ ਆਵਾਜ਼ ਪੈਂਦੀ ਹੈ ਵੀ ਜੇ ਕਿਤੇ ਉੱਚਾ ਸਿਰ ਕਰਕੇ ਸੱਗੀ ਪਾਈ ਹੁੰਦੀ ਤਾਂ ਮਾਤੜ ਛੜਿਆਂ ਦੇ ਆਹੋ ਕਿਹੜਾ ਨਾਂ ਲਾਹ ਦਿੰਦੀ। ਅਤੇ ਫਿਰ ਨਾਲ ਹੀ ਉਸਨੂੰ ਇਹ ਆਵਾਜ਼ ਵੀ ਸੁਣਾਈ ਦਿੰਦੀ ਆ, ਗੱਲ ਤਾਂ ਤੇਰੀ ਪੱਕੀ ਆ, ਇਕੱਲੇ ਫੁੱਲਾਂ ਤਾਂ ਉਹੀ ਬਛੜੂ ਦੇ ਸਿੰਗਾਂ ਵਾਂਗੂ ਲੱਗਦੇ ਆ। ਇਹ ਸੁਣ ਕੇ ਮੁੰਨੋ ਦਾ ਸਾਰਾ ਉਤਸ਼ਾਹ ਜਿਹੜੀ ਕਿ ਮੱਠਾ ਪੈ ਜਾਂਦਾ, ਮਤਲਬ ਕਿ ਢਿੱਲਾ ਪੈ ਜਾਂਦਾ, ਅਤੇ ਆਪਣੀਆਂ ਭਾਵਨਾਵਾਂ ਨੂੰ ਲੱਗੀ ਚੋਟ ਦਾ ਪ੍ਰਗ ਪ੍ਰਗਟਾਵਾ ਪੈਰ ਦੀ ਮੋਚ ਦੇ ਰੂਪ ਦੇ ਵਿੱਚ ਕਰਦੀ ਹੈ ਵੀ ਉਹਦੇ ਪੈਰ 'ਤੇ ਮੋਚ ਹੋ ਗਈ ਅਤੇ ਪੈਰ ਫੜ ਕੇ ਬੈਠ ਜਾਂਦੀ ਆ, ਅਤੇ ਉਹਨੂੰ ਅਫਸੋਸ ਹੁੰਦਾ ਵੀ ਇਹਨੇ ਸੱਗੀ ਫੁੱਲ ਵੇਚਤਾ। ਅਤੇ ਇਸ ਤੋਂ ਗੱਲ ਇਹ ਸਪਸ਼ਟ ਹੁੰਦੀ ਹੈ ਕਿ ਨਿਮਨ ਕਿਸਾਨੀ ਦੇ ਆਰਥਿਕ ਸਾਧਨ ਇੰਨੇ ਸੀਮਤ ਹੁੰਦੇ ਨੇ ਕਿ ਜਦੋਂ ਕੋਈ ਵਿੱਤੋਂ ਖਰਚਾ ਵੱਧ ਜਾਂਦਾ ਜਦ ਤਦ ਤਦ ਜਾਂ ਤਾਂ ਉਹ ਕਰਜ਼ੇ ਵਿੱਚ ਫਸਦੇ ਨੇ ਜਾਂ ਰਹਿਣ ਸਹਿਣ ਦੇ ਕਿਸੇ ਹੋਰ ਪੱਖ ਦੇ ਵਿੱਚ ਉਣਤਾਈ ਆ ਜਾਂਦੀ ਆ। ਇਸ ਕਰਕੇ ਵਿੱਤੋਂ ਖਰ ਬਾਹਰ ਖਰਚਾ ਕਿਸੇ ਵੀ ਤਰ੍ਹਾਂ ਦੇ ਪੱਖ ਵਿੱਚ ਨਹੀਂ। ਇਸ ਵਿੱਤੋਂ ਬਾਹਰੇ ਖਰਚ ਲਈ ਬਹੁਤਾ ਕਰਕੇ ਸਾਡੇ ਸਮਾਜਿਕ ਰਸਮਾਂ ਅਤੇ ਸੱਭਿਆਚਾਰਕ ਮਾਨਤਾਵਾਂ ਹੀ ਜ਼ਿੰਮੇਵਾਰ ਹੁੰਦੀਆਂ ਨੇ, ਜਿਨ੍ਹਾਂ ਦੇ ਝਾਂਸੇ ਦੇ ਵਿੱਚ ਆ ਕੇ ਆਪਾਂ ਆਪਣੇ ਜਿਹੜੇ ਕਿ ਵ ਵਧੇਰਾ ਖਰਚਾ ਕਰ ਲੈਂਦੇ ਹਾਂ। ਸਮੁੱਚੇ ਤੌਰ 'ਤੇ ਇਸ ਕਹਾਣੀ ਦਾ ਵਿਸ਼ਾ ਮਹੱਤਵਪੂਰਨ ਹੈ, ਜੋ ਕਿ ਨਿਮਣ ਕਿਸਾਨੀ ਦੇ ਆਰਥਿਕ ਸੱਭਿਆਚਾਰਕ ਪੱਖ ਨਾਲ ਸੰਬੰਧਿਤ ਹੈ। ਸਾਹਿਤਿਕ ਦ੍ਰਿਸ਼ਟੀਕੋਣ ਤੋਂ ਆਲੋਚਨਾ। ਹਾਂਜੀ, ਵਿਸ਼ਾ ਵਸਤੂ ਆਪਾਂ ਨੇ ਹੁਣੀ ਕੀਤਾ ਹੀ ਹੈ, ਇਹ ਵਿਸ਼ਾ ਵਸਤੂ ਤੋਂ ਉਹੀ ਪੁਆਇੰਟ ਆ ਜਾਣਗੇ। ਉਦੇਸ਼ ਕੀ ਆ ਕਹਾਣੀ ਦਾ? ਉਦੇਸ਼ ਹੈਗਾ ਪੰਜਾਬ ਦੀ ਨਿਮਣ ਕਿਸਾਨੀ ਦੀਆਂ ਆਰਥਿਕ ਤੰਗੀਆਂ ਤੋਟਾਂ ਦੇ ਕਾਰਨ ਕਾਰਨਾਂ ਨੂੰ ਸਪਸ਼ਟ ਕਰਨਾ। ਇਹ ਕਾਰਨ ਨੇ ਭਰਾਵਾਂ ਵਿੱਚ ਜ਼ਮੀਨ ਦੀ ਵੰਡ, ਮਾਰੂ ਜ਼ਮੀਨ ਦਾ ਹਿੱਸੇ ਆਉਣਾ, ਇਕੱਲੇ ਵਾਹੀਕਾਰ ਤੋਂ ਖੇਤੀ ਦਾ ਕੰਮ ਠੀਕ ਨਾ ਹੋ ਸਕਣਾ, ਵਿਆਹਾਂ ਆਦਿ ਰਸਮਾਂ ਸਮੇਂ ਸਮੇਂ ਸਿਰ ਚੜ੍ਹੇ ਤੇ ਨਿੱਤ ਵਧਦੇ ਕਰਜ਼ੇ, ਨਾਨਕੀ ਸ਼ੱਕ ਗੱਜ ਵੱਜ ਕੇ ਰਸਮ ਨੂੰ ਨਿਭਾਉਣਾ ਤੇ ਸ਼ਰੀਕਾਂ ਨੂੰ ਨੀਵੇਂ ਦਿਖਾਉਣ ਦੀ ਰੁਚੀ। ਕਹਾਣੀਕਾਰ ਸੰਕੇਤਕ ਢੰਗ ਨਾਲ ਪਾਠਕਾਂ ਦਾ ਇਹਨਾਂ ਬੁਰਾਈਆਂ ਵੱਲ ਧਿਆਨ ਦਵਾ ਕੇ ਇਹਨਾਂ ਸੰਬੰਧੀ ਚੇਤੰਨ ਰਹਿਣ ਦੀ ਪ੍ਰੇਰਨਾ ਦਿੰਦਾ। ਇਸ ਪ੍ਰਕਾਰ ਇਸ ਕਹਾਣੀ ਦਾ ਉਦੇਸ਼ ਉਸਾਰੂ ਆ। ਹਾਂਜੀ, ਕਥਾਨਕ, ਪਲਾਟ ਜਾਂ ਗੋਦ। ਇਸ ਕਹਾਣੀ ਦਾ ਕਥਾਨਕ ਪੰਜਾਬ ਦੀ ਨਿਮਣ ਕਿਸਾਨੀ ਦੇ ਜੀਵਨ ਵਿੱਚੋਂ ਲਿਆ ਗਿਆ। ਮੁੰਨੋ ਦਾ ਆਪਣੀ ਨਨਾਣ ਦੇ ਮੁੰਡੇ ਦੇ ਵਿਆਹ ਦੀ ਖ਼ਬਰ ਆਉਣ 'ਤੇ ਪਤੀ ਨੂੰ ਗੱਜ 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 ਵੱਜ ਕੇ ਢੁੱਕਣ ਦਾ ਰੇੜਕਾ ਪਾਉਣਾ, ਆਰਥਿਕ ਤੰਗੀਆਂ ਦੇ ਸ਼ਿਕਾਰ ਉਸਦੇ ਪਤੀ ਈਸਰ ਦਾ ਗਰੀਬੀ ਦਾਅਵੇ ਵਾਲਾ ਕੰਮ ਕਰਕੇ ਡੰਗ ਸਾਰਨਾ ਚਾਹੁਣਾ, ਬਚਨੀ ਤੋਂ ਜਠਾਣੀ ਦਾ ਪਿੰਡ ਵਿੱਚ ਨਾਨਕੀ ਛੱਕ ਲਈ ਉਹਨਾਂ ਦੀ ਸਮਰੱਥਾ ਜਾਣਨ ਲਈ ਕੀਤੀਆਂ ਜਾ ਰਹੀਆਂ ਗੱਲਾਂ ਦਾ ਮੁੰਨੋ ਤੱਕ ਪਹੁੰਚਣਾ, ਮੁੰਨੋ ਦਾ ਆਪਣੇ ਘਰ ਦੀ ਗਰੀਬੀ ਤੇ ਕਰਜ਼ੇ ਦੀ ਸਾਰੀ ਆਰਥਿਕ ਹਾਲਤ ਤੋਂ ਜਾਣੂ ਹੁੰਦਿਆਂ ਵੀ ਨਾਨਕੀ ਛੱਕ ਦੀ ਸ਼ਾਨ ਭਰੀ ਤਿਆਰੀ ਕਰਕੇ ਉਹਨੂੰ ਨੀਵੀਂ ਦਿਖਾਉਣ ਬਾਰੇ ਸੋਚਣਾ, ਉਸਦਾ ਆਪਣੇ ਪਤੀ ਨੂੰ ਆਪਣੇ ਫੈਸ਼ਨ ਦੇ ਕਾਂਟੇ ਬਣਵਾਉਣ ਲਈ ਆਪਣੇ ਸੋਨੇ ਦੀ ਸੱਗੀ ਦੇਣਾ, ਵਿਆਹ ਸਮੇਂ ਉਸਦੇ ਸੋਨੇ ਦੇ ਕਾਂਟਿਆਂ ਦੇ ਸੁੱਚੇ ਤਿਉਰ ਦੀ ਵਾਹ ਵਾਹ ਹੋਣਾ, ਉਸਦੇ ਪੈਰ ਭੋਂ 'ਤੇ ਨਾ ਲੱਗਣਾ, ਮਤਲਬ ਕਿ ਧਰਤੀ 'ਤੇ ਨਾ ਲੱਗਣਾ, ਰੱਜ ਰੱਜ ਕੇ ਨੱਚਣਾ, ਕਿਸੇ ਗੱਭਰੂ ਦੁਆਰਾ ਉਸਦੀ ਸੁੰਦਰਤਾ ਦੀ ਪ੍ਰਸ਼ੰਸਾ ਕਰਦਿਆਂ ਉਸਦੇ ਸੱਗੀ ਨਾ ਪਹਿਨੀ ਹੋਣ ਉੱਤੇ ਟਿੱਪਣੀ ਕਰਨਾ, ਇਸ ਟਿੱਪਣੀ ਨਾਲ ਉਸਦੇ ਭਾਵਾਂ ਦਾ ਜ਼ਖਮੀ ਹੋਣਾ, ਉਸਦਾ ਉਤਸ਼ਾਹ ਮੱਠਾ ਪੈਣਾ, ਇਸ ਦਾ ਪ੍ਰਗਟਾਵਾ ਉਸਦੇ ਪੈਰ ਨੂੰ ਮੋਚ ਆਉਣ ਦੇ ਰੂਪ ਦੇ ਵਿੱਚ ਪ੍ਰਗਟ ਕਰਨਾ। ਘਟਨਾਵਾਂ ਬੜੀ ਕੁਦਰਤੀ ਤੇ ਯਥਾਰਥਕ ਨੇ। ਕਹਾਣੀ ਦਾ ਕਥਾਨਕ ਸੁਆਦਲਾ, ਉਤਸੁਕਤਾ ਤੇ ਖਿੱਚ ਭਰਿਆ। ਕਹਾਣੀ ਦਾ ਆਦਿ ਖਿੱਚ ਭਰਿਆ, ਮੱਧ ਸਵਾ ਸੁਆਦਲਾ ਤੇ ਤਣਾਅ ਭਰਿਆ ਤੇ ਅੰਤ ਪੂਰਨ ਤੇ ਝਟਪਟ ਅਤੇ ਪ੍ਰਭਾਵਸ਼ਾਲੀ ਆ। ਕਥਾਨਕ ਵਿੱਚ ਵੀ ਬੇਸ਼ੱਕ ਸਮੇਂ ਤੇ ਸਥਾਨ ਦੀ ਏਕਤਾ ਮੌਜੂਦ ਨਹੀਂ ਹੈਗੀ, ਪਰੰਤੂ ਪ੍ਰਭਾਵ ਦੀ ਏਕਤਾ ਮੁੱਢ ਤੋਂ ਲੈ ਕੇ ਅਖੀਰ ਤੱਕ ਕਾਇਮ ਰਹਿੰਦੀ ਆ। ਕਹਾਣੀ ਦਾ ਅੰਤ ਸੰਕੇਤਕ ਤੇ ਪ੍ਰਭਾਵਸ਼ਾਲੀ ਆ। ਅੱਗੇ ਹੈਗਾ ਚਰਿੱਤਰ ਚਿੱਤਰਨ। ਹਾਂਜੀ, ਇਸ ਕਹਾਣੀ ਦੇ ਚਰਿੱਤਰ ਚਿੱਤਰਨ ਦੀ ਨਿਮਣ ਕਿਸਾਨੀ ਨਾਲ ਸੰਬੰਧਿਤ ਨੇ। ਈਸਰ ਭਰਾ ਤੋਂ ਜ਼ਮੀਨ ਵੰਡ ਕੇ ਵੱਖ ਹੋਇਆ ਇੱਕ ਕਰਜ਼ਾਈ ਕਿਸਾਨ ਆ। ਇਕਲਾਪਾ ਹੋਣ ਕਰਕੇ ਉਸਦਾ ਵਾਹੀ ਦਾ ਕੰਮ ਵੀ ਬਹੁਤਾ ਨਹੀਂ ਚੱਲਦਾ। ਉਹਨੂੰ ਆਰਥਿਕ ਤੰਗੀਆਂ ਦਾ ਅਹਿਸਾਸ ਆ ਅਤੇ ਉਹ ਆਪਣੀ ਨਾਨਕ ਛੱਕ ਦਾ ਕੰਮ ਗਰੀਬੀ ਦਾਵੇ ਵਿੱਚ ਹੀ ਕਰਕੇ ਡੰਗ ਸਾਰਨਾ ਚਾਹੁੰਦਾ ਅਤੇ ਪਰੰਤੂ ਉਸਦੀ ਪਤਨੀ ਮੁੰਨੋ ਜਿੱਦੀ, ਰੇੜਕਾ ਪਾ ਕੇ ਰੱਖਣ ਵਾਲੀ, ਫੋਕੀ ਹਉਮੈ ਵਾਲੀ, ਸ਼ਰੀਕਾਂ ਨੂੰ ਨੀਵੇਂ ਦਿਖਾਉਣ ਦੀ ਚਾਹਵਾਨ ਅਤੇ ਇਸ ਉਦੇਸ਼ ਲਈ ਆਪਣੇ ਸੱਗੀ ਤੱਕ ਕੁਰਬਾਨ ਦੇਣ ਵਾਲੀ, ਪਰ ਆਪਣੀ ਸੁੰਦਰਤਾ ਜਾਂ ਸ਼ਿੰਗਾਰ ਵਿੱਚ ਕੋਈ ਨਾ ਸੁਣ ਸਕਣ ਵਾਲੀ ਇਸਤਰੀ ਆ ਅਤੇ ਉਹ ਖੇਖਣਬਾਜ਼ ਵੀ ਹੈ। ਅਤੇ ਇਸ ਤਰ੍ਹਾਂ ਇਸ ਕਹਾਣੀ ਦੇ ਪਾਤਰ ਯਥਾਰਥ, ਕੁਦਰਤੀ ਅਤੇ ਜਿਉਂਦੇ ਜਾਗਦੇ ਨੇ। ਉਹਨਾਂ ਦਾ ਚਰਿੱਤਰ ਚਿੱਤਰਨ ਮਨੋਵਿਗਿਆਨਿਕ ਹੈ। ਕਹਾਣੀਕਾਰ ਦੇ ਹੱਥ ਵਿੱਚ ਕਠਪੁਤਲੀ ਨਹੀਂ, ਸਗੋਂ ਉਹਨਾਂ ਦੇ ਚਰਿੱਤਰ ਵਿੱਚ ਬਦਲਦੀਆਂ ਪਰਿਸਥਿਤੀਆਂ ਅਨੁਸਾਰ ਉਤ ਉਤਰਾਅ ਚੜ੍ਹਾਅ ਵੀ ਆਉਂਦੇ ਨੇ। ਚਰਿੱਤਰ ਚਿੱਤਰਨ ਲਈ ਕਹਾਣੀਕਾਰ ਨੇ ਆਪਣੇ ਬਿਆਨ ਤੇ ਪਾਤਰਾਂ ਦੀ ਵਾਰਤਾਲਾਪ ਤੋਂ ਕੰਮ ਲਿਆ, ਜਿਵੇਂ ਕਿ ਮੁੰਨੋ ਤੋਂ ਘਰ ਦੀ ਹਾਲਤ ਗੁੱਝੀ ਨਹੀਂ ਸੀ। ਭਰਾ ਨਾਲੋਂ ਅੱਡ ਹੋਣ ਵੇਲੇ ਈਸਰ ਦੇ ਵਿਆਹ ਲਈ ਕਰਜ਼ੇ ਉੱਤੇ ਉਹਦਾ ਅੰਗੂਠਾ ਲਵਾ ਕੇ ਫਿਰ ਈਸਰ ਦੀ ਭਰਜਾਈ ਨੇ ਭਾਂਡੇ ਚੁੱਕਣ ਦਿੱਤੇ ਸੀ।
ਪੈਲੀ ਵੀ ਅੱਧਿਓਂ ਬਹੁਤੀ ਮਾਰੂ ਦਿੱਤੀ ਸੀ। ਇਕਲਾਪਾ ਹੋਣ ਕਰਕੇ ਉਹ ਵਾਹੀ ਬੀਜੀ ਨਹੀਂ ਸੀ ਜਾਂਦੀ, ਉੱਤੋਂ ਕਰਜ਼ਾ ਵਧੀ ਜਾਂਦਾ ਸੀ। ਪਾਤਰਾਂ ਦੀ ਵਾਰਤਾਲਾਪ ਰਾਹੀਂ। ਹਾਂਜੀ, ਮਿੱਤਰਾ ਰੰਨ ਦੀਆਂ ਅੱਖਾਂ ਵੇਖ ਜਿਵੇਂ ਨਾਗਾਂ ਵਾਂਗੂੰ ਦਗਦੀਆਂ ਨੇ ਦਗਦੀਆਂ। ਦੇਸ਼ ਕਾਲ ਦਾ ਚਿਤਰਣ। ਇਸ ਕਹਾਣੀ ਵਿੱਚ ਪੰਜਾਬ ਦੀ ਨਿਮਨ ਕਿਸਾਨੀ ਦੇ ਘਰਾਂ ਦਾ ਵਾਤਾਵਰਨ ਪਸਰਿਆ ਹੋਇਆ। ਜ਼ਮੀਨ ਦੀ ਵੰਡ, ਕਰਜ਼ਾ, ਜ਼ਮੀਨ ਵਾਹੁਣਾ ਬੀਜਣਾ, ਇਸ ਗੱਲ ਵਿੱਚ ਪੇਂਡੂ ਕਿਸਾਨੀ ਘਰਾਂ ਦੇ ਯਥਾਰਥਕ ਵਾਤਾਵਰਨ ਨੂੰ ਸਿਰਜਦਾ। ਇਸ ਤੋਂ ਇਲਾਵਾ ਵਿਆਹ ਦੇ ਘਰ ਦਾ ਮਾਹੌਲ ਤੇ ਗਿੱਧੇ ਦਾ ਵਾਤਾਵਰਨ ਵੀ ਨਿੱਕੀਆਂ ਨਿੱਕੀਆਂ ਬੁਰਸ਼ ਛੋਹਾਂ ਨਾਲ ਵਰਣਨ ਕੀਤਾ ਗਿਆ। ਵਾਰਤਾਲਾਪ ਨਿੱਕੇ ਨਿੱਕੇ ਭਾਵਪੂਰਨ ਨੇ, ਪ੍ਰਸਥਿਤੀ ਅਨੁਸਾਰ ਢੁਕਵੇਂ ਨੇ, ਭਾਵਪੂਰਵਕ ਨੇ। ਕਹਾਣੀ ਦੀ ਕਥਾ ਦਾ ਵਿਕਾਸ ਕਰਦੇ ਤੇ ਪਾਤਰਾਂ ਦੇ ਚਰਿੱਤਰ ਨੂੰ ਉਘਾੜਦੇ ਤੇ ਨਿਖੜਦੇ ਨੇ ਇਹ। ਯਥਾਰਥਕ ਤੇ ਮਨੋਵਿਗਿਆਨਿਕਤਾ ਇਸ ਦੇ ਗੁਣ ਨੇ। ਭਾਸ਼ਾ ਸ਼ੈਲੀ ਬਿਆਨੀਆ, ਇਸ ਵਿੱਚ ਨਾਟਕੀ ਅੰਸ਼ ਵੀ ਹੈ। ਭਾਸ਼ਾ ਸਰਲ ਹੈ, ਸਪਸ਼ਟ ਆ, ਮੁਹਾਵਰੇਦਾਰ ਅਤੇ ਠੇਠ ਹੈ। ਕਿਧਰੇ ਕਿਧਰੇ ਮਲਵਈ ਉਪਭਾਸ਼ਾ ਦੀ ਵਰਤੋਂ ਵੀ ਹੈ। ਕਿਧਰੇ ਕਿਧਰੇ ਮਲਵਈ ਦੇ ਸ਼ਬਦ ਤੇ ਮੁਹਾਵਰੇ ਆਮ ਸਮਝ ਤੋਂ ਬਾਹਰ ਨੇ, ਜਿਵੇਂ ਰੇਸਾ ਪਾਉਣਾ, ਕੁੱਲਾ ਫੱਕਣਾ, ਸੁੰਡਕਾ ਨੀਵਾਂ ਕਰਨਾ, ਗੋਡਾ ਭੰਨ ਫਿਰਨਾ। ਸਿਰਲੇਖ ਅੱਗੇ। ਇਸ ਕਹਾਣੀ ਦਾ ਸਿਰਲੇਖ ਸੱਗੀ ਫੁੱਲ ਢੁਕਵਾਂ ਤੇ ਫੱਬਵਾਂ। ਇਸ ਦਾ ਨਾਂ ਇਸ ਵਿਚਲੇ ਵਸਤੂ ਸੱਗੀ ਦੇ ਨਾਂ ਉੱਤੇ ਰੱਖਿਆ ਗਿਆ, ਜੋ ਇਹ ਜਿਸ ਨਾਲ ਇਹ ਕਹਾਣੀ ਵਿਕਾਸ ਕਰਦੀ ਹੈ। ਨਾਨ ਕਹਾਣੀ ਵਿੱਚ ਮੁੰਨੋ ਆਪਣੀ ਸੱਗੀ ਬਣਵਾ ਕੇ ਨਵੇਂ ਫੈਸ਼ਨ ਦੇ ਕਾਂਟੇ ਪ੍ਰਾਪਤ ਕਰਕੇ ਨਨਾਣ ਦੇ ਘਰ ਨਾਨਕੀ ਸ਼ੱਕ ਲਿਜਾਣ ਦਾ ਕੰਮ ਨੇਪਰੇ ਚੜ੍ਹਾ ਲੈਂਦੀ ਹੈ ਅਤੇ ਆਪਣੀ ਇੱਛਾ ਦੇ ਮੁਤਾਬਿਕ ਮਾਣ ਸਤਿਕਾਰ ਪ੍ਰਾਪਤ ਕਰਦੀ ਹੋਈ ਜਠਾਣੀ ਨੂੰ ਵੀ ਨੀਵਾਂ ਦਿਖਾਉਣ ਦੇ ਵਿੱਚ ਸਫਲ ਹੋ ਜਾਂਦੀ ਹੈ। ਪਰ ਇਸਦੇ ਇਸੇ ਸੱਗੀ ਦੀ ਅਣਹੋਂਦ ਹੋਣ ਕਰਕੇ ਗੱਭਰੂਆਂ ਦੀ ਨਜ਼ਰ ਵਿੱਚ ਨੀਵੀਂ ਕਰ ਨੀਵੀਂ ਹੋ ਜਾਂਦੀ ਆ ਉਹਦੀ ਹੋਂਦ, ਜਿਸ ਨਾਲ ਉਸਦੀਆਂ ਭਾਵਨਾਵਾਂ ਨੂੰ ਸੱਟ ਲੱਗਦੀ ਹੈ ਅਤੇ ਸੱਟ ਦਾ ਪ੍ਰਗਟਾਵਾ ਪੈਰ ਦੀ ਮੋਚ ਦੀ ਸ਼ਕਲ ਦੇ ਵਿੱਚ ਉਹ ਪ੍ਰਗਟ ਕਰਦੀ ਹੈ। ਇਸ ਪਰਿਸਥਿਤੀ ਵਿੱਚ ਕਹਾਣੀ ਦਾ ਇਹ ਨਾਂ ਵਿਅੰਗਾਤਮਕ ਰੂਪ ਧਾਰਨ ਕਰ ਜਾਂਦਾ ਅਤੇ ਪ੍ਰਭਾਵਸ਼ਾਲੀ ਬਣ ਜਾਂਦਾ। ਇਸ ਤਰ੍ਹਾਂ ਇਸ ਕਹਾਣੀ ਦਾ ਇਹ ਸਿਰਲੇਖ ਢੁਕਵਾਂ ਤੇ ਫੱਬਵਾਂ। ਸਮੁੱਚੇ ਤੌਰ 'ਤੇ ਕਲਾ ਦੇ ਪੱਖ ਤੋਂ ਇਹ ਸੁਚੱਜੀ ਕਹਾਣੀ ਆ। ਹਾਂਜੀ, ਅੱਗੇ ਮੁੰਨੋ ਨੇ ਕੀ ਰੇੜਕਾ ਪਾਇਆ ਹੋਇਆ ਸੀ ਤੇ ਕਿਉਂ? ਜਦੋਂ ਤੋਂ ਮੁੰਨੋ ਦੇ ਪਤੀ ਈਸਰ ਦੀ ਭੈਣ ਅਤੇ ਮੁੰਡੇ ਦੇ ਵਿਆਹ ਦੀ ਭੇਲੀ ਦੇ ਕੇ ਗਈ ਸੀ, ਉਦੋਂ ਤੋਂ ਹੀ ਉਸ ਨੇ ਰੇੜਕਾ ਪਾਇਆ ਹੋਇਆ ਸੀ। ਉਹਨਾਂ ਨੇ ਵਿਆਹ ਉੱਤੇ ਵੱਜ ਗੱਜ ਵੱਜ ਕੇ ਜਾਣਾ ਹੈ, ਨਹੀਂ ਤਾਂ ਸ਼ਰੀਕਾਂ ਤੋਂ ਨੱਕ ਵਢਵਾਉਣ ਨਾਲੋਂ ਚੁੱਪ ਹੀ ਚੰਗੀ ਹੈ। ਪਰ ਉਸਦਾ ਪਤੀ ਗਰੀਬੀ ਦਾਵੇ ਵਾਲਾ ਕੰਮ ਕਰਕੇ ਡੰਗ ਸਾਰਨਾ ਚਾਹੁੰਦਾ ਸੀ। ਮੁੰਨੋ ਨੂੰ ਵੀ ਘਰ ਦੀ ਹਾਲਤ ਪਤਾ ਸੀ, ਪਰ ਜਦੋਂ ਉਸਨੂੰ ਪਤਾ ਲੱਗਾ ਕਿ ਉਸਦੀ ਜਠਾਣੀ ਪਿੰਡ ਵਿੱਚ ਰਹਿ ਕਹਿੰਦੀ ਫਿਰਦੀ ਹੈ ਕਿ ਹੁਣ ਦੇਖੇਗੀ ਕਿ ਕਿਹੜੇ ਤੱਗੇ ਕਰਕੇ ਲਿਜਾਂਦੇ ਨੇ, ਕਰਾ ਕੇ ਲਿਜਾਂਦੇ ਨੇ, ਉਸਦੀ ਅਣਖ ਜਾਗ ਜਾਂਦੀ ਹੈ ਅਤੇ ਉਹ ਵੀ ਕੁਛ ਕਰਕੇ ਉਸਨੂੰ ਨੀਵਾਂ ਦਿਖਾਉਣਾ ਚਾਹੁੰਦੀ ਸੀ। ਉਸਨੂੰ ਡਰ ਸੀ ਕਿ ਜੇਕਰ ਉਹਨੇ ਨਾ ਕੁਝ ਕੀਤਾ ਤਾਂ ਜਠਾਣੀ ਹਰ ਵੇਲੇ ਉਸਨੂੰ ਚੋਭਾ ਲਾਉਂਦੀ ਰਿਹਾ ਕਰੂ। ਇਸ ਤੋਂ ਇਲਾਵਾ ਉਸਨੂੰ ਭੈਣ ਦੇ ਮਿਹਣਿਆਂ ਦਾ ਵੀ ਡਰ ਸੀ। ਈਸਰ ਤੇ ਮੁੰਨੋ ਦੀ ਹਾਲਤ ਕਿਹੋ ਜਿਹੀ ਸੀ? ਈਸਰ ਤੇ ਮੁੰਨੋ ਦੀ ਹਾ ਘਰ ਦੀ ਹਾਲਤ ਗਰੀਬੀ ਭਰੀ ਸੀ। ਉਹ ਭਰਾ ਨਾਲੋਂ ਵੱਖਰਾ ਹੋਇਆ ਸੀ ਤਾਂ ਉਹ ਈਸਰ ਦੇ ਵਿਆਹ ਉੱਤੇ ਲਏ ਕਰਜ਼ੇ ਉੱਤੇ ਅੰਗੂਠਾ ਲਵਾ ਕੇ ਈਸਰ ਦੀ ਭਰਜਾਈ ਦੇ ਭਾਂਡੇ ਚੁੱਕਣੇ ਦਿੱਤੇ ਨੇ। ਪੈਲੀ ਵੀ ਅੱਧਿਓਂ ਬਹੁਤੀ ਮਾਰੂ ਹੀ ਦਿੱਤੀ ਸੀ। ਈਸਰ ਤੋਂ ਇਕੱਲਾ ਹੋਣ ਕਰਕੇ ਉਹ ਚੰਗੀ ਤਰ੍ਹਾਂ ਵਾਹੀ ਨਹੀਂ ਸੀ ਜਾਂਦੀ। ਇਸ ਤਰ੍ਹਾਂ ਉਹਨਾਂ ਦੇ ਘਰ ਦੀ ਹਾਲਤ ਆਰਥਿਕ ਤੰਗੀਆਂ ਨਾਲ ਭਰਪੂਰ ਸੀ।
ਮੁੰਨੋ ਦੇ ਵਿਆਹ ਉੱਤੇ ਜਾਣ ਲਈ ਕਿਸ ਤਰ੍ਹਾਂ ਤਿਆਰੀ ਕੀਤੀ ਗਈ? ਮੁੰਨੋ ਨੇ ਵਿਆਹ ਉੱਤੇ ਜਾਣ ਲਈ ਈਸਰ ਦੀ ਜ਼ਿੰਮੇਵਾਰੀ ਲਾਈ ਕਿ ਮੁੰਡੇ ਦੇ ਕੱਪੜੇ ਲੀੜੇ ਬਣਵਾ ਲਏ ਜਾਣ। ਉਸ ਨੇ ਉਸ ਨੂੰ ਸੱਗੀ ਫੁੱਲ ਦੇ ਕੇ ਕਿਹਾ ਕਿ ਉਸ ਨੂੰ ਭੰਨਵਾ ਕੇ ਨਵੇਂ ਫੈਸ਼ਨ ਦੇ ਕਾਂਟੇ ਬਣਵਾ ਲਿਆਵੇ। ਬਹੂ ਦਾ ਤਿਉਰ ਉਸ ਨੇ ਘਰੋਂ ਹੀ ਕੱਢਣ ਦਾ ਪ੍ਰੋਗਰਾਮ ਬਣਾਇਆ। ਮੁੰਨੋ ਨੇ ਵਿਆਹ ਉੱਤੇ ਜਾਣ ਲਈ ਕਿਸ ਤਰ੍ਹਾਂ ਤਿਆਰੀ ਕੀਤੀ? ਮੁੰਨੋ ਨੇ ਵਿਆਹ ਉੱਤੇ ਜਾਣ ਲਈ ਈਸਰ ਦੀ ਜ਼ਿੰਮੇਵਾਰੀ ਲਾਈ ਕਿ ਉਹ ਮੁੰਡੇ ਦੇ ਕੱਪੜੇ ਲੀੜੇ ਬਣਵਾ ਲਵੇ। ਨਾਲ ਹੀ ਉਸਨੂੰ ਆਪਣਾ ਸੱਗੀ ਫੁੱਲ ਦੇ ਕੇ ਕਿਹਾ ਕਿ ਉਸਨੂੰ ਭੰਨਵਾ ਕੇ ਨਵੇਂ ਫੈਸ਼ਨ ਦੇ ਕਾਂਟੇ ਬਣਵਾ ਲਿਆਵੇ। ਬਹੂ ਦਾ ਤਿਉਰ ਉਸਨੇ ਘਰੋਂ ਹੀ ਕੱਢਣ ਦਾ ਪ੍ਰੋਗਰਾਮ ਬਣਾਇਆ। ਨੱਚ ਰਹੀ ਮੁੰਨੋ ਨੂੰ ਦੇਖ ਕੇ ਨੌਜਵਾਨ ਦੀ ਕੀ ਗੱਲਾਂ ਕਰਦੇ ਨੇ? ਤਾਂ ਨੱਚ ਰਹੀ ਮੁੰਨੋ ਨੂੰ ਦੇਖ ਕੇ ਗੱਭਰੂ ਨੂੰ ਮੁੰਨੋ ਮੁੰਨੋ ਦੀ ਸੁੰਦਰਤਾ ਅਤੇ ਨਾਚ ਦੋਵੇਂ ਖਿੱਚ ਰਹੇ ਨੇ। ਇੱਕ ਨੇ ਤਾਂ ਜਦੋਂ ਉਸਦੀਆਂ ਅੱਖਾਂ ਦੀ ਪ੍ਰਸ਼ੰਸਾ ਕੀਤੀ ਤਾਂ ਦੂਜੇ ਨੇ ਉਸਨੇ ਉੱਚਾ ਸਿਰ ਕਰਕੇ ਸੱਗੀ ਪਾਈ ਹੁੰਦੀ ਸੀ ਸੱਗੀ ਪਾਈ ਹੁੰਦੀ ਤਾਂ ਉਹ ਹਮਾਤੜ ਦੇ ਤਾਂ ਆਹੂ ਲਾਹ ਦਿੰਦੀ। ਪਹਿਲੇ ਨੇ ਉਸਦੀ ਗੱਲ ਨਾਲ ਹੁੰਗਾਰਾ ਭਰਦਿਆਂ ਕਿ ਸੱਗੀ ਤੋਂ ਬਿਨਾਂ ਫੁੱਲ ਇਸ ਤਰ੍ਹਾਂ ਲੱਗਦੇ ਨੇ ਜਿਵੇਂ ਵੱਛੇ ਦੇ ਸਿੰਗ ਹੋਣ। ਇਸ ਤਰ੍ਹਾਂ ਉਸਦੀ ਸੁੰਦਰਤਾ ਦੀ ਪ੍ਰਸ਼ੰਸਾ ਵੀ ਕਰ ਰਹੇ ਸੀ, ਪਰ ਨਾਲ ਹੀ ਉਸਦੇ ਸਿਰ 'ਤੇ ਸੱਗੀ ਨਾ ਹੋਣ ਦੇ ਨੁਕਸ ਵੀ ਕੱਢ ਰਹੇ ਸੀ। ਮੁੰਨੋ ਦੇ ਅਸਲ ਵਿੱਚ ਮੋਚ ਕਿੱਥੇ ਆਈ ਸੀ? ਤਾਂ ਉਸਦੀਆਂ ਭਾਵਨਾਵਾਂ ਨੂੰ ਆਈ ਸੀ, ਕਿਉਂਕਿ ਜਿਸ ਸੱਗੀ ਨੂੰ ਵੇਚ ਕੇ ਕਾਂਟੇ ਕਰਵਾਉਣ ਕਰਕੇ ਵਿਆਹ ਵਿੱਚ ਉਹਦੀ ਵਾਹ ਵਾਹ ਹੋਈ ਸੀ, ਉਸਦੀ ਉਸੇ ਸੱਗੀ ਦੀ ਅਣਹੋਂਦ ਕਾਰਨ ਗੱਭਰੂ ਉਸਦੀ ਸੁੰਦਰਤਾ ਅਤੇ ਸ਼ਿੰਗਾਰ ਵਿੱਚ ਨੁਕਸ ਕੱਢ ਰਹੇ ਸੀ। ਇਸੇ ਟਿੱਪਣੀ ਨੇ ਉਸਦੀਆਂ ਭਾਵਨਾਵਾਂ ਨੂੰ ਮਰੋੜਾ ਦਿੱਤਾ ਅਤੇ ਉਸ ਜਿਸ ਦਾ ਉਸਦੇ ਪੈਰ ਦੀ ਮੋਚ ਦੀ ਸ਼ਕਲ ਵਿੱਚ ਪ੍ਰਗਟਾਵਾ ਹੋਇਆ ਸੀ। ਮੁੰਨੋ ਦਾ ਚਰਿੱਤਰ ਚਿਤਰਨ। ਹਾਂਜੀ, ਮੁੰਨੋ ਸੱਗੀ ਫੁੱਲ ਕਹਾਣੀ ਦੇ ਮੁੱਖ ਪਾਤਰ ਆ। ਈਸਰ ਉਸਦਾ ਪਤੀ ਅਤੇ ਉਸਦੀ ਆਰਥਿਕ ਹਾਲਤ ਬਹੁਤ ਚੰਗੀ ਨਹੀਂ ਹੈਗੀ। ਉਹ ਜਿੱਦ ਕਰਨ ਵਾਲੀ ਇਸਤਰੀ ਆ ਅਤੇ ਸ਼ਰੀਕੇ ਵਿੱਚ ਨੀਵੀਂ ਹੋ ਕੇ ਨਹੀਂ ਰਹਿਣਾ ਚਾਹੁੰਦੀ। ਇਸੇ ਕਰਕੇ ਉਹ ਈਸਰ ਨੂੰ ਕਹਿੰਦੀ ਹੈ ਕਿ ਉਹਨਾਂ ਉਸਦੀ ਭੈਣ ਦੇ ਮੁੰਡੇ ਦੇ ਵਿਆਹ ਵਿੱਚ ਉਸਨੇ ਗੱਜ ਵੱਜ ਕੇ ਜਾਣਾ ਹੈ। ਇਸ ਉਦੇਸ਼ ਲਈ ਉਹ ਈਸਰ ਨੂੰ ਆਪਣੀ ਸੱਗੀ ਦੇ ਕੇ ਕਹਿੰਦੀ ਹੈ ਕਿ ਉਸਨੂੰ ਬਣਵਾ ਕੇ ਨਵੇਂ ਫੈਸ਼ਨ ਦੇ ਕਾਂਟੇ ਬਣਵਾ ਲਿਆਵੇ। ਫਿਰ ਜਦੋਂ ਵਿਆਹ ਵਾਲੇ ਘਰ ਵਿੱਚ ਉਸ ਦੁਆਰਾ ਲਿਆਂਦੇ ਕਾਂਟਿਆਂ ਅਤੇ ਸੁੱਚੇ ਤਿਉਰਾਂ ਦੀ ਪ੍ਰਸ਼ੰਸਾ ਹੁੰਦੀ ਤਾਂ ਉਸਦੇ ਪੈਰ ਧਰਤੀ ਉੱਤੇ ਨਹੀਂ ਲੱਗਦੇ ਅਤੇ ਉਹ ਇਸ ਗੱਲ 'ਤੇ ਖੁਸ਼ ਹੁੰਦੀ ਹੈ ਕਿ ਉਸਦੀ ਜਠਾਣੀ ਉਸਦੇ ਸਾਹਮਣੇ ਅੱਖ ਉੱਚੀ ਨਹੀਂ ਕਰ ਸਕਦੀ। ਫਿਰ ਉਸੇ ਉਹ ਇਸੇ ਗੱਲ ਵਿੱਚ ਖੁਸ਼ੀ ਵਿੱਚ ਗਿੱਧਾ ਪਾਉਂਦੀ ਹੈ ਅਤੇ ਨੱਚਦੀ ਹੈ। ਕੁਝ ਗੱਭਰੂ ਉਸ ਦੀ ਸੁੰਦਰਤਾ ਦੀ ਪ੍ਰਸ਼ੰਸਾ ਕਰਦੇ ਹੋਏ ਉਸਦੇ ਸਿਰ ਉੱਤੇ ਸੱਗੀ ਨਾ ਹੋਣ ਦਾ ਨੁਕਸ ਕੱਢਦੇ ਨੇ, ਤਾਂ ਉਸਦੀ ਸਾਰੀ ਖੁਸ਼ੀ ਉੱਡ ਜਾਂਦੀ ਹੈ ਅਤੇ ਉਹ ਆਪਣੀਆਂ ਭਾਵਨਾ ਨੂੰ ਆਈ ਮੋਚ ਦਾ ਪ੍ਰਗਟਾਵਾ ਪੈਰ ਦੀ ਮੋਚ ਵਿੱਚ ਕਰਦੀ ਹੈ। Thank.